ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਜ਼ਮਾਨਤ ਮਿਲ ਗਈ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜਿੱਥੇ ਕਾਫੀ ਸੁਰਖੀਆਂ ਦੇ ਵਿੱਚ ਰਹੀ ਥਾਰ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਸ ਨੂੰ ਕਿ ਜ਼ਮਾਨਤ ਮਿਲ ਚੁੱਕੀ ਹੈ। ਤਾਂ ਲੰਬੀ ਬਹਿਸ ਤੋਂ ਬਾਅਦ ਜੱਜ ਸਾਹਿਬ ਦੇ ਵੱਲੋਂ ਜਿੱਥੇ ਜ਼ਮਾਨਤ ਦਿੱਤੀ ਗਈ ਹੈ ਬਠਿੰਡਾ ਕੋਰਟ ਦੇ ਵਿੱਚ। ਤੇ ਦੱਸ ਦਈਏ ਕਿ ਬਠਿੰਡਾ ਕੋਰਟ ਦੇ ਵਿੱਚ ਉਹਨਾਂ ਦੇ ਵਕੀਲ ਵਿਸ਼ਵਦੀਪ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਲੰਬੀ ਬਹਿਸ ਚੱਲਣ ਤੋਂ ਬਾਅਦ ਜੱਜ ਨੂੰ ਇਹ ਲੱਗਿਆ ਕਿ ਮਹਿਲਾ ਕਾਂਸਟੇਬਲ ਨੂੰ ਪੁਲਿਸ ਦੇ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਫਸਾਇਆ ਗਿਆ ਤੇ ਉਸ ਨੂੰ ਤਰਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਜਿਹੜੇ ਪੁਖਤਾ ਸਬੂਤ ਵੀ ਪੇਸ਼ ਨਹੀਂ ਕੀਤੇ ਗਏ, ਉਸ ਦੇ ਚਲਦਿਆਂ ਜਿਹੜੇ ਬਰਖਾਸਤ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਹੈ, ਉਸ ਨੂੰ ਜ਼ਮਾਨਤ ਦਿੱਤੀ ਗਈ ਹੈ। ਤਾਂ 3 ਹਫ਼ਤਿਆਂ ਤੋਂ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੀ ਤੇ ਹੁਣ ਸ਼ਾਮ ਨੂੰ ਜੇਲ੍ਹ ਦੇ ਵਿੱਚੋਂ ਰਿਹਾਈ ਹੋਣੀ ਹੈ। ਦੱਸ ਦਈਏ ਕਿ ਉਹਨਾਂ ਦੇ ਵਕੀਲ ਵਿਸ਼ਵਦੀਪ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ। ਤਾਂ 2 ਅਪ੍ਰੈਲ ਨੂੰ ਬਠਿੰਡਾ ਪੁਲਿਸ ਦੇ ਵੱਲੋਂ ਬਾਦਲ ਰੋਡ ਨੰਨੀ ਛਾਂ ਚੌਕ ਦੇ ਨਜ਼ਦੀਕ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਕਾਲੇ ਰੰਗ ਦੀ ਥਾਰ ਗੱਡੀ ਦੇ ਵਿੱਚ 17.71 ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਹੁਣ ਜ਼ਮਾਨਤ ਮਿਲ ਚੁੱਕੀ ਹੈ।
ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ। ਸੋ ਅੱਜ ਕੋਰਟ ਨੇ ਇਹਨੂੰ ਬੇਲ ਅਨਾਉਂਸ ਕੀਤੀ ਹੈ। ਸੋ 50,000 ਰੁਪਿਆ ਤੇ ਪਲੱਸ ਵਨ ਸ਼ੋਰਟੀ ਅਨਾਉਂਸ ਕੀਤੀ ਹੈ।
ਸਰ, ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਵੱਲੋਂ?
ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ, ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣਗੀਆਂ।
ਇਹ 'ਚ ਕੋਈ ਪਲੀ ਕੀ ਲਈ ਗਈ ਹੈ ਜੀ ਜ਼ਮਾਨਤ ਲਈ?
ਪਲੀ ਇਹੀ ਲਈ ਗਈ ਹੈ, ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ, ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ। ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀਗੀ, ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ, ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ, ਅਜੇ ਚਲਾਨ ਆਉਣਾ ਬਾਕੀ ਹੈ।
ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ, ਜਾਂ ਕਿਹੜੇ ਜੱਜ ਸਾਹਿਬ ਨੇ ਬੇਲ ਕੀਤੀ ਹੈ?
ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ, ਜਿਹੜੀ ਕਾਂਸਟੇਬਲ, ਸੀਨੀਅਰ ਕਾਂਸਟੇਬਲ ਸੀ। ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ, ਮਹੇਸ਼ ਕੁਮਾਰ, ਜਿਹੜੀ ਸਪੈਸ਼ਲ ਜੱਜ ਬਠਿੰਡਾ, ਉਹਨਾਂ ਨੇ ਬੇਲ ਕੀਤੀ
ਤੇ ਆਪਣਾ ਸੈਸ਼ਨ ਜੱਜ ਸਾਹਿਬ ਐਡੀਸ਼ਨ?
ਹੈ। ਐਡੀਸ਼ਨਲ ਹੈ, ਸਪੈਸ਼ਲ ਕੋਰਟ ਹੈ, ਐਨਡੀਪੀਐਸ।
ਸਰ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਪੱਖ ਰੱਖਿਆ ਗਿਆ ਇਸ ਮਾਮਲੇ ਦੇ ਵੇਲੇ?
ਫਿਲਹਾਲ ਪੁਲਿਸ ਨੇ ਕੋਈ ਪੱਖ ਨਹੀਂ ਅਜੇ ਤੱਕ ਰੱਖਿਆ। ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਨ ਲੈ ਕੇ ਆਏ ਸੀ। ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ। ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ। ਸੋ ਸਾਡੇ ਵੱਲੋਂ ਸੀ ਕਿ ਇਹਦੇ ਇੱਕ ਐਨਡੀਪੀਐਸ ਸਕੋਰ ਦਾ ਮਾਮਲਾ ਹੈ ਨਹੀਂਗਾ, ਇੱਕ ਆਈਪੀਸੀ ਦਾ ਮਾਮਲਾ ਹੈਗਾ, ਉਹ ਅਜੇ ਕੋਰਟ 'ਚ ਪੈਂਡਿੰਗ ਹੈ।
ਸਰ, ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇੱਕ ਮੌਕੇ ਤੋਂ ਬਰਾਮਦ ਕੀਤੀ ਗਈ ਸੀ 17.71 ਹੈਰੋਇਨ ਜਿਹੜੀ ਕਿ ਥਾਰ ਗੱਡੀ ਵਿੱਚ, ਪੁਲਿਸ ਕਹਿ ਰਹੀ ਹੈ ਵੀ ਇਸ ਤਾਂ ਮੌਕੇ ਤੇ ਫੜੀ ਹੈਗੀ, ਫਿਰ ਉਹ ਪੁਲਿਸ ਨੇ ਸਾਰੇ ਝੂਠੀ ਗੇਮ ਬਣਾਈ ਸੀ?
ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ। ਅਜੇ ਟ੍ਰਾਇਲ ਜਿਹੜਾ ਚਲਾਨ ਹੋਣਾ ਬਾਕੀ ਆ, ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਂਟ ਕੀਤੀ ਗਈ ਹੈ।
ਰਿਕਵਰੀ ਹੋਰ ਵੀ ਕੋਈ ਦਿਖਾਈ ਗਈ ਹੈ?
ਨਾ, ਹੋਰ ਰਿਕਵਰੀ ਹੈ ਨਹੀਂ। 17 ਗ੍ਰਾਮ ਤੋਂ ਬਿਨਾਂ ਕੋਈ ਰਿਕਵਰੀ ਹੈ ਨਹੀਂ।
ਤੇ ਕਦੋਂ ਤੱਕ ਆ ਜਾਣਗੇ ਫਿਰ ਉਹ ਘਰੇ ਉਹ?
ਅੱਜ ਸ਼ਾਮ ਤੱਕ ਆ ਜਾਣਗੇ ਜੀ।
ਫਿਲਹਾਲ ਬਠਿੰਡਾ ਜੇਲ੍ਹ 'ਚ?
ਬੇਲ ਬੌਂਡ ਜਿਹੜੀ ਫਰਨਿਸ਼ ਅੱਜ ਕਰਤੇ ਆ।
ਕਿੰਨੇ ਦਿਨ ਜੇਲ੍ਹ 'ਚ ਰਹੇ ਨੇ?
ਦੋ ਦੀ ਅਰੈਸਟ ਸੀਗੀ, ਅੱਜ ਬੇਲ ਹੋ ਗਈ। ਹਾਰਡਲੀ 29 ਕੁ ਦਿਨ ਦੀ ਇਹਨਾਂ ਦੀ ਕਸਟਡੀ ਬਣਦੀ ਹੈ।
ਤੇ ਤੁਹਾਨੂੰ ਲੱਗਦਾ ਜੀ ਤੁਹਾਡੇ ਕਲਾਇੰਟ ਸੀ, ਤੁਸੀਂ ਉਹਨਾਂ ਦੀ ਬੇਲ
ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ।